ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Food of Punjab ਤੇ। ਸੋ ਅੱਜ ਬਣਾਏ ਆ ਜੀ ਘਰੇ ਆਪਾਂ ਨੇ masala rice, masala pulao। ਦੇਖੋ ਜੀ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ ਜੀ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਮਸਾਲਾ ਪਲਾਓ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ, ਜਿਹੜਾ ਜਿਹੜਾ ਸਮਾਨ ਮੈਂ ਲਿਆ, ਠੀਕ ਹੈ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਐਦਾਂ ਦੀ cooking video ਦੇਖਣ ਲਈ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, masala rice ਬਣਾਉਣ ਵਾਸਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ ਤੁਹਾਨੂੰ ਦੱਸ ਦਿੰਦੇ ਆ ਜੀ। ਸਭ ਤੋਂ ਪਹਿਲਾਂ ਆਪਾਂ ਨੇ ਵੈਜੀਟੇਬਲ ਕੱਟ ਲਈਆਂ, ਠੀਕ ਹੈ ਜੀ। ਇੱਕ ਆਪਾਂ ਨੇ ਆਲੂ ਕੱਟ ਲਿਆ, ਠੀਕ ਹੈ ਜੀ। ਗਾਜਰ ਕੱਟ ਲਈ ਆਪਾਂ ਨੇ ਇੱਕ, ਫਰਾਸਬੀਨ ਫਲੀ ਆ ਬੀਨਸ, ਤੇ ਇਹਦੇ 'ਚ ਪਾਵਾਂਗੇ ਮਟਰ, ਠੀਕ ਹੈ ਜੀ। ਫਰੇਜ਼ਰ ਮਟਰ ਲਏ ਆਪਾਂ ਨੇ, ਤੇ ਇੱਕ ਆਪਾਂ ਨੇ ਪਿਆਜ਼ ਕੱਟ ਲਿਆ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲ ਅਦਰਕ ਲਸਣ ਦਾ ਪੇਸਟ ਹੈਗਾ ਏ। ਇੱਕ ਆਪਾਂ ਨੇ ਟਮਾਟਰ ਕੱਟ ਲਿਆ ਬਰੀਕ ਬਰੀਕ, ਤੇ ਚਾਰ ਹਰੀਆਂ ਮਿਰਚਾਂ ਕੱਟ ਲਈਆਂ। ਤੇ ਲਓ ਜੀ, ਬਾਕੀ ਥੋੜ੍ਹੇ ਜਿਹੇ ਆਪਣੇ ਕੋਲ ਖੜੇ ਮਸਾਲੇ ਹੈਗੇ ਆ। ਦੋ ਤੇਜ ਪੱਤੇ ਆ ਜੀ, ਇੱਕ ਪੀਸ ਯਾਨੀ ਕਿ ਆਪਣੇ ਕੋਲ ਹੈਗਾ ਦਾਲਚੀਨੀ ਦਾ, ਥੋੜ੍ਹੀਆਂ ਕਾਲੀਆਂ ਮਿਰਚਾਂ, ਦੋ ਬੜੀਆਂ ਇਲਾਇਚੀਆਂ, ਦੋ ਛੋਟੀਆਂ ਇਲਾਇਚੀਆਂ, ਤੇ ਥੋੜ੍ਹੇ ਜਿਹੇ ਹੈਗੇ ਲੌਂਗ ਪੰਜ ਚਾਰ। ਤੇ ਲਓ ਜੀ, ਇਹ ਖੜੇ ਮਸਾਲੇ ਪਾਵਾਂਗੇ। ਤੇ ਜਿਹੜੇ ਚੌਲ ਲਏ ਆ ਜੀ ਆਪਾਂ ਨੇ ਰਾਈਸ, ਉਹ ਹੈਗੇ ਆ ਜੀ, ਆਹ ਦੇਖੋ, ਇਹ ਜਿਹੜਾ ਪੈਕਟ ਆ 80 ਕੁ ਰੁਪਏ ਦਾ ਆਉਂਦਾ ਏ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਵਧੀਆ ਚੌਲ ਆ ਇਹ ਬਾਸਮਤੀ। ਤੇ ਲਓ ਜੀ, ਇੱਕ ਗਲਾਸ ਆ ਜਿਹੜਾ ਆਪਾਂ ਚੌਲਾਂ ਦਾ ਪਾ ਲਵਾਂਗੇ ਮਿਣ ਕੇ। ਜਿੰਨਾ ਆਪਾਂ ਨੇ ਮੰਨ ਲਓ ਚੌਲ ਲੈਣੇ ਆ, ਜੇ ਇੱਕ ਗਲਾਸ ਚੌਲ ਲਏ ਆ ਤਾਂ ਇਹਦੇ 'ਚ ਆਪਾਂ ਦੋ ਗਲਾਸ ਪਾਣੀ ਦੇ ਪਾ ਲਵਾਂਗੇ, ਠੀਕ ਹੈ ਜੀ। ਇੱਕ ਗਲਾਸ ਆਪਾਂ ਨੇ ਚੌਲਾਂ ਦਾ ਲੈ ਲੈਣਾ ਮਿਣ ਕੇ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਆਪਾਂ ਨੇ, ਚੌਲ ਆ ਜਿਹੜੇ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ 'ਚ ਇਹਨੂੰ ਧੋ ਕੇ ਇਹਨਾਂ ਨੂੰ ਆਪਾਂ ਨੇ ਭਿਓ ਕੇ ਰੱਖ ਦੇਣਾ। ਸੋ ਚੌਲ ਧੋਣ ਤੋਂ ਪਹਿਲਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਤੇ ਨਾਲੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਲਓ ਜੀ, ਚੌਲਾਂ ਨੂੰ ਆਪਾਂ ਦੋ ਤਿੰਨ ਪਾਣੀਆਂ 'ਚ ਇਹਨੂੰ ਧੋ ਲੂੰਗੇ ਇਸ ਤਰੀਕੇ ਨਾਲ ਮਲ ਕੇ, ਜ਼ਿਆਦਾ ਵੀ ਨਹੀਂ ਮਲਣੇ ਹੈਗੇ, ਠੀਕ ਹੈ ਜੀ, ਨਹੀਂ ਚੌਲ ਟੁੱਟ ਵੀ ਜਾਊਂਗੇ। ਤੇ ਲਓ ਜੀ, ਚਾਵਲ ਆਪਾਂ ਨੇ ਧੋ ਲਏ ਆ ਜੀ, ਤੇ ਇਹਨਾਂ ਨੂੰ ਹੁਣ ਆਪਾਂ ਰੱਖ ਦੂੰਗੇ ਭਿਓ ਕੇ ਥੋੜ੍ਹੀ ਦੇਰ ਵਾਸਤੇ, ਜਦੋਂ ਤੱਕ ਇਹ ਪਏ ਆ, ਜਦੋਂ ਤੱਕ ਬਣਾਉਂਦੇ ਆਪਾਂ ਇਹਨਾਂ ਦਾ ਮਸਾਲਾ। ਤੇ ਲਓ ਜੀ, ਇੱਕ ਕੜਾਹੀ ਦੇ ਵਿੱਚ ਪਾ ਲਾਂਗੇ ਆਪਾਂ ਸਰਸੋਂ ਦਾ ਤੇਲ, ਵਿੱਚ ਗੇਰ ਦਾਂਗੇ ਆਪਣੇ ਖੜੇ ਮਸਾਲੇ, ਤੇ ਨਾਲੇ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ, ਠੀਕ ਹੈ ਜੀ। ਤੇ ਜਦੋਂ ਹਲਕੇ ਜਿਹੇ ਭੁੰਨੇ ਗਏ ਇਹ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼ ਇੱਕ ਬਰੀਕ ਕੱਟਿਆ ਹੋਇਆ, ਤੇ ਇਹਨੂੰ ਆਪਾਂ ਭੁੰਨਾਂਗੇ, ਠੀਕ ਹੈ ਜੀ, ਚੰਗੀ ਤਰ੍ਹਾਂ।
ਤੇ ਜਦੋਂ ਆਪਣੇ ਪਿਆਜ਼ ਅੱਧੇ ਤੋਂ ਵੱਧ ਭੁੰਨ ਹੋ ਗਏ, ਫਿਰ ਆਪਾਂ ਇਹਦੇ 'ਚ ਪਾਵਾਂਗੇ 1 ਚਮਚ ਅਦਰਕ ਲਸਣ ਦਾ ਪੇਸਟ ਤੇ ਇਹਨੂੰ ਵੀ ਭੁੰਨਾਂਗੇ ਆਪਾਂ 1-2 ਮਿੰਟ। ਤੇ ਲਓ ਜੀ, ਆਪਣਾ ਲਸਣ ਵੀ ਭੁੰਨਿਆ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਅੱਧਾ ਚਮਚ ਹਲਦੀ, ਟਰਮਰਿਕ ਪਾਊਡਰ, ਠੀਕ ਹੈ ਜੀ। ਥੋੜ੍ਹਾ ਜਿਹਾ ਕਲਰ ਵਾਸਤੇ ਪਾਵਾਂਗੇ ਆਪਾਂ ਇਹਦੇ 'ਚ ਅੱਧਾ ਛੋਟਾ ਚਮਚ ਦੇਗੀ ਮਿਰਚ ਤੇ ਇਹਨਾਂ ਨੂੰ ਹਲਕਾ ਜਿਹਾ ਭੁੰਨੂਗੇ ਆਪਾਂ, ਠੀਕ ਹੈ ਜੀ। ਜਦੋਂ ਹਲਕੀ ਜਿਹੀ ਭੁੰਨੀ ਗਈ, ਫਿਰ ਆਪਾਂ ਹਰੀ ਮਿਰਚ ਤੇ ਲਾਲ ਟਮਾਟਰ ਪਾ ਦਾਂਗੇ ਇਹ 'ਚ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਜੀ 1-2 ਮਿੰਟ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਛੋਟਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਕਿਚਨ ਕਿੰਗ ਨਮਕ, ਠੀਕ ਹੈ ਜੀ। ਨਮਕ ਪਾਵਾਂਗੇ ਟੇਸਟ ਅਕੋਰਡਿੰਗ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ ਉਨਾ ਕੁ ਤੁਸੀਂ ਪਾ ਲਿਓ। ਤੇ ਲਓ ਜੀ, 2-3 ਮਿੰਟ ਭੁੰਨਣ ਤੋਂ ਬਾਅਦ ਜਦੋਂ ਆਪਣੇ ਟਮਾਟਰ ਥੋੜ੍ਹੇ ਜਿਹੇ ਗਲ ਗਏ, ਫਿਰ ਆਪਾਂ ਇਹਦੇ 'ਚ ਪਾ ਦਾਂਗੇ ਆਪਣੀ ਵੇਜੀਟੇਬਲ ਜਿਹੜੀ ਆਪਾਂ ਨੇ ਕੱਟ ਕੇ ਰੱਖੀ ਤੀ। ਤੇ ਨਾਲੇ ਇਹਦੇ 'ਚ ਪਾਵਾਂਗੇ ਆਪਾਂ 2-3 ਚਮਚ ਸਿਰਕੇ ਦੇ। ਜੇ ਤੁਹਾਡੇ ਕੋਲ ਸਿਰਕਾ ਨਾ ਹੋਇਆ, ਵਾਈਟ ਸਿਰਕਾ, ਤੁਸੀਂ ਇਹਦੀ ਜਗ੍ਹਾ ਲੈਮਨ ਯਾਨੀ ਕਿ ਨਿੰਬੂ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹ ਸਬਜ਼ੀਆਂ ਨੂੰ 2-3 ਮਿੰਟ ਪਕਾਵਾਂਗੇ ਇਹ ਮਸਾਲੇ ਨਾਲ ਥੋੜ੍ਹੇ ਤੇਜ਼ ਸੇਕ ਪਰ। ਤੇ ਲਓ ਜੀ, ਜਦੋਂ ਸਬਜ਼ੀਆਂ ਆਪਣੀਆਂ 3-4 ਮਿੰਟ ਪੱਕ ਗਈਆਂ, ਕੁੱਕ ਹੋ ਗਈਆਂ, ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ 2 ਗਲਾਸ ਪਾਣੀ ਦੇ। 2 ਗਲਾਸ ਆਪਾਂ ਇਹਦੇ 'ਚ ਪਾਣੀ ਦੇ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਕੁੱਕ ਕਰਾਂਗੇ, ਠੀਕ ਹੈ ਜੀ। ਸਬਜ਼ੀਆਂ ਥੋੜ੍ਹੀ ਜਿਹੀ ਆਪਾਂ ਨੂੰ ਪਕਾਉਣੀਆਂ ਪੈਣੀਆਂ, ਕਿਉਂਕਿ ਜੇ ਆਪਾਂ ਨੇ ਹੁਣ ਨਾਲ ਲੱਗਦੀ ਚੌਲ ਪਾਤੇ ਤਾਂ ਚੌਲ ਆਪਣੇ ਪੱਕ ਜਾਣੇ ਆ, ਸਬਜ਼ੀਆਂ ਕੱਚੀਆਂ ਰਹਿ ਜਾਣੀਆਂ। ਇਸ ਕਰਕੇ ਆਪਾਂ ਦੋ ਬੋਇਲ ਆ ਜਿਹੜੇ ਸਬਜ਼ੀ ਨੂੰ ਦੇ ਲਾਂਗੇ ਪਹਿਲਾਂ, ਤਾਂ ਜੋ ਸਬਜ਼ੀਆਂ ਆਪਣੀਆਂ ਚੰਗੀ ਤਰ੍ਹਾਂ ਕੁੱਕ ਹੋ ਜਾਵੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਆਪਣੇ ਚੌਲ। ਤੇ ਲਓ ਜੀ, ਸਬਜ਼ੀ ਤੇ ਪਾਣੀ ਨੂੰ ਦੋ ਬੋਇਲ ਆ ਚੁੱਕੇ ਆ ਜੀ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਆਪਣੇ ਚੌਲ ਜਿਹੜੇ ਆਪਾਂ ਨੇ ਧੋ ਕੇ ਭਿਓ ਕੇ ਰੱਖੇ ਤੇ। ਤੇ ਲਓ ਜੀ, ਇਹਨੂੰ ਕਰ ਦਾਂਗੇ ਮਿਕਸ। ਤੇ ਹੁਣ ਜਿਹੜਾ ਸੇਕ ਆ, ਠੀਕ ਹੈ ਜੀ, ਗੈਸ ਦੀ ਜਿਹੜੀ ਫਲੇਮ ਹੈ ਉਹ ਆਪਾਂ ਨੇ ਮੀਡੀਅਮ ਕਰ ਦੇਣੀ ਆ, ਕਿਉਂਕਿ ਚੌਲ ਆ ਜਿਹੜੇ ਫੁੱਲ ਸੇਕ ਪਰ ਨਹੀਂ ਪਕਾਏ ਜਾਂਦੇ ਕਦੇ ਵੀ। ਇਸ ਕਰਕੇ ਆਪਾਂ ਇਹਨੂੰ ਮੀਡੀਅਮ ਸੇਕ ਪਰ ਪਕਾਉਂਗੇ। ਇੱਕ ਤਾਂ ਚੌਲ ਵਧੀਆ ਫੁੱਲਦੇ ਆ ਤੇ ਇੱਕ ਚੌਲ ਐਨ ਸਹੀ ਢੰਗ ਨਾਲ ਪੱਕਦੇ ਆ ਜੀ। ਤੇ ਲਓ ਜੀ, ਵਿੱਚ ਵਿੱਚ ਮੈਂ ਇਹਨੂੰ ਆਪਾਂ ਹਿਲਾਈ ਵੀ ਜਾਊਂਗੇ ਤਾਂ ਜੋ ਚੌਲ ਥੱਲੇ ਨਾ ਲੱਗੇ, ਤੇ ਢੱਕ ਕੇ ਆਪਾਂ ਇਹਨੂੰ ਪਕਾਵਾਂਗੇ ਮੀਡੀਅਮ ਸੇਕ ਪਰ। ਤੇ ਲਓ ਜੀ, ਕਿੰਨੇ ਵਧੀਆ ਚੌਲ ਆ ਜਿਹੜੇ ਆਪਣੇ ਪੱਕ ਰਹੇ ਆ ਜੀ। ਤੇ ਜਦੋਂ ਵੀ ਤੁਸੀਂ ਘਰੇ, ਠੀਕ ਹੈ ਜੀ, ਇੱਦਾਂ ਪਲਾਓ ਬਣਾਉਣੇ ਆ ਜੀ, ਮੰਨ ਲਓ masala pulao ਜਾਂ ਕੋਈ ਵੀ ਚੌਲ ਬਣਾਉਂਦੇ ਆਪਾਂ ਕੋਈ ਵੀ, ਠੀਕ ਹੈ ਜੀ, ਵੈਜੀਟੇਬਲ ਵਾਲੇ ਹੋ ਗਏ ਜਾਂ ਸਿੰਪਲ ਹੋ ਗਏ, ਸਿਰਫ ਇੱਕ ਟਰੀਕਾ, ਉਹਨਾਂ ਨੂੰ ਕਦੇ ਵੀ ਐਨ ਮੱਠੀ ਆਂਚ ਪਰ ਯਾਨੀ ਕਿ ਘੱਟ ਸੇਕ ਪਰ ਪਕਾਉਣਾ, ਠੀਕ ਹੈ ਜੀ। ਫਿਰ ਚੌਲ ਆ ਜਿਹੜੇ ਆਪਣੇ, ਪੁਲਾਓ ਆ ਜਿਹੜੇ ਐਨ ਵਧੀਆ ਬਣਦੇ ਆ। ਸੋ ਲਓ ਜੀ, ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ ਐਨ ਚੰਗੀ ਤਰ੍ਹਾਂ ਮੀਡੀਅਮ ਆਂਚ ਪਰ, ਤੇ ਮਿਲਦੇ ਆ ਥੋੜ੍ਹੀ ਦੇਰ ਬਾਅਦ।
ਤੇ ਲਓ ਜੀ, ਰਾਈਸ ਜਿਹੜੇ ਮਤਲਬ ਕਿ ਪਲਾਓ ਆਪਣੇ ਬਣ ਕੇ ਰੈਡੀ ਆ ਜੀ। ਕਲਰ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਆਇਆ ਇਹਨਾਂ ਦਾ। ਤੇ ਹੁਣ ਆਪਾਂ ਸੇਕ ਆ ਜਿਹੜਾ ਬਿਲਕੁਲ ਮੀਡੀਅਮ ਕਰ ਦਾਂਗੇ, ਬਿਲਕੁਲ ਡਿਮ। ਤੇ ਹੁਣ ਆਪਾਂ ਇਹਨਾਂ ਨੂੰ ਯਾਨੀ ਟੋਟਲ ਇਹਨਾਂ ਨੂੰ ਬਣਨ ਨੂੰ 10 ਤੋਂ 12 ਮਿੰਟ ਲੱਗੇ ਆ ਜੀ। ਤੇ 2-3 ਮਿੰਟ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ ਬਿਲਕੁਲ ਮੀਡੀਅਮ ਸੇਕ ਤੇ, ਤਾਂ ਜੋ ਇਹਨਾਂ ਨੂੰ ਭਾਫ ਆ ਜਾਵੇ। ਉਸ ਤੋਂ ਬਾਅਦ ਆਪਾਂ ਸੇਕ ਕਰ ਦਾਂਗੇ ਬੰਦ। ਤੇ ਲਓ ਜੀ, ਗੈਸ ਕਰਦੇ ਹਾਂ ਹੁਣ ਆਪਾਂ ਆਫ, ਠੀਕ ਹੈ ਜੀ, ਸੇਕ ਆਪਾਂ ਨੇ ਬੰਦ ਕਰਤਿਆ। ਤੇ ਹੁਣ ਆਪਾਂ ਇਹਨੂੰ ਇਦਾਂ ਹੀ ਢੱਕ ਕੇ ਛੱਡ ਦਾਂਗੇ 5-7 ਮਿੰਟ ਵਾਸਤੇ, ਤੇ ਉਸ ਤੋਂ ਬਾਅਦ ਤੁਹਾਨੂੰ ਫਿਰ ਪਲੇਟ 'ਚ ਸਰਵ ਕਰਕੇ ਦਿਖਾਉਂਦੇ ਆ। ਤੇ ਲਓ ਜੀ, ਮਸਾਲਾ ਪਲਾਓ ਬਣ ਕੇ ਆਪਣੇ ਰੈਡੀ ਹੈ ਜੀ। ਆਹ ਦੇਖੋ, ਕੱਲਾ ਕੱਲਾ ਪੀਸ ਬਣਿਆ ਚੌਲਾਂ ਦਾ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਘਰੇ ਮਸਾਲਾ ਪਲਾਓ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ। ਤੇ ਲਓ ਜੀ, ਹੁਣ ਪਾਉਂਦੇ ਆਪਾਂ ਇਹਦੇ ਉੱਪਰ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਆਪਣੇ ਮਸਾਲਾ ਪਲਾਓ ਬਣ ਕੇ ਰੈਡੀ ਆ ਜੀ। ਤੇ ਲਓ ਜੀ, ਆਪਾਂ ਨੇ ਸਰਵ ਕੀਤਾ ਇਹਨਾਂ ਨੂੰ ਲੱਛੇ ਪਿਆਜ਼, ਨਿੰਬੂ, ਹਰੀ ਮਿਰਚ ਤੇ, ਠੀਕ ਹੈ ਜੀ, ਆਪਾਂ ਨੇ ਬਣਾਇਆ ਰਾਇਤਾ ਤੇ ਨਾਲ ਪਾਪੜ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਘਰੇ ਆਪਾਂ masala rice ਯਾਨੀ masala pulao.